ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ punjabi Chulha Chaunka ਤੇ। ਅੱਜ ਆਪਾਂ ਬਣਾਵਾਂਗੇ ਵਿਆਹ ਸ਼ਾਦੀਆਂ ਵਿੱਚ ਬਣਨ ਵਾਲੀ ਮੇਥੀ ਮਟਰ ਮਲਾਈ ਦੀ recipe ਬਹੁਤ ਹੀ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ। ਜੇ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਇੱਥੇ ਆਪਾਂ ਇੱਕ ਗੁੱਛੀ ਮੇਥੀ ਦੀ ਲਈ ਹੈ, ਦੋ ਕੱਪ ਮਟਰ ਦੇ ਲਏ ਹਨ, ਦੋ ਮੀਡੀਅਮ ਸਾਈਜ਼ ਦੇ ਪਿਆਜ਼ ਤੇ ਦੋ ਮੀਡੀਅਮ ਸਾਈਜ਼ ਦੇ ਟਮਾਟਰ ਲਏ ਹਨ, ਦੋ ਹਰੀ ਮਿਰਚ ਲਈ ਹੈ, ਇੱਕ ਛੋਟੀ ਕਟੋਰੀ ਇੱਥੇ ਆਪਾਂ ਮਲਾਈ ਦੀ ਲਈ ਹੈ, ਦਸ ਪੰਦਰਾਂ ਕਾਜੂ ਤੋਂ ਫਾੜ ਲਏ ਹਨ ਤੇ ਇੱਕ ਚਮਚ ਆਪਾਂ ਕਸੂਰੀ ਮੇਥੀ ਦਾ ਲਿਆ। ਇੱਥੇ ਸਭ ਤੋਂ ਪਹਿਲਾਂ ਆਪਾਂ ਮੇਥੀ ਨੂੰ ਕੱਟਾਂਗੇ। ਮੇਥੀ ਨੂੰ ਆਪਾਂ ਕੱਟਣ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਤੇ ਇਹਦੀਆਂ ਪੱਤੀਆਂ ਅਲੱਗ ਕਰ ਲਈਆਂ ਸਨ, ਡੰਡੀਆਂ ਨੂੰ ਨਹੀਂ ਲੈਣਾ, ਇਕੱਲੇ ਮੇਥੀ ਦੇ ਪੱਤੇ ਹੀ ਲੈਣੇ ਹਨ। ਤੇ ਮੇਥੀ ਦੇ ਪੱਤਿਆਂ ਨੂੰ ਇਸ ਤਰ੍ਹਾਂ ਸਾਰੇ ਨੂੰ ਕੱਟ ਕੇ ਇੱਕ ਸਾਈਡ ਤੇ ਰੱਖ ਲੈਣਾ। ਬਹੁਤ ਜ਼ਿਆਦਾ ਬਰੀਕ ਨਹੀਂ ਕੱਟਣੇ ਤੇ ਬਹੁਤ ਮੋਟੇ ਵੀ ਨਹੀਂ ਕੱਟਣੇ, ਜਿਵੇਂ ਮੀਡੀਅਮ ਜਿਹੇ ਸਾਈਜ਼ ਦੇ ਕੱਟ ਲੈਣੇ ਨੇ ਆਪਾਂ। ਮੇਥੀ ਇੱਥੇ ਆਪਣੀ ਕੱਟ ਕੇ ਤਿਆਰ ਹੋ ਗਈ। ਇੱਥੇ ਆਪਾਂ ਚਾਰ ਕੱਪ ਪਾਣੀ ਲੈ ਕੇ ਉਹਨੂੰ ਗੈਸ ਤੇ ਗਰਮ ਕਰਨ ਵਾਸਤੇ ਰੱਖ ਦਿੱਤਾ ਸੀ। ਹੁਣ ਜਿਹੜੇ ਆਪਾਂ ਦੋ ਕੱਪ ਮਟਰ ਲਏ ਸੀ ਉਸ ਨੂੰ ਇਸ ਦੇ ਵਿੱਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਉਬਾਲਾ ਦੇਵਾਂਗੇ। ਨਾਲ ਹੀ ਆਪਾਂ ਇੱਥੇ ਇੱਕ ਚਮਚ ਨਮਕ ਦਾ ਪਾ ਦੇਵਾਂਗੇ, ਇੱਕ ਚਮਚ ਹੀ ਆਪਾਂ ਇੱਥੇ ਚੀਨੀ ਦਾ ਪਾ ਦੇਵਾਂਗੇ। ਚੀਨੀ ਪਾਉਣ ਦੇ ਨਾਲ ਜਿਹੜਾ ਮਟਰ ਦਾ ਕਲਰ ਹੈ ਨਾ, ਇਸੇ ਤਰ੍ਹਾਂ ਹੀ ਰਹੇਗਾ। ਇੱਧਰ ਆਪਾਂ ਦੂਸਰੀ ਸਾਈਡ ਤੇ ਇੱਕ ਪੈਨ ਲੈ ਕੇ ਨਾ ਉਹਦੇ ਵਿੱਚ ਇੱਕ ਵੱਡਾ ਚਮਚ ਸਰ੍ਹੋਂ ਦੇ ਤੇਲ ਦਾ ਪਾ ਦੇਵਾਂਗੇ। ਜਦੋਂ ਸਰ੍ਹੋਂ ਦਾ ਤੇਲ ਗਰਮ ਹੋ ਗਿਆ ਤਾਂ ਉਹਦੇ ਵਿੱਚ ਆਪਾਂ ਪਿਆਜ਼ ਨਾ ਭੁੰਨ ਕੇ ਹਲਕੇ ਜਿਹੇ, ਨਾਲ ਹੀ ਫਿਰ ਆਪਾਂ ਟਮਾਟਰ ਪਾ ਦੇਵਾਂਗੇ, ਹਰੀ ਮਿਰਚ ਵੀ ਨਾਲ ਹੀ ਪਾ ਦੇਣੀ ਹੈ। ਤੇ ਨਾਲ ਹੀ ਮਸਾਲੇ ਨੂੰ ਹਲਕਾ ਹਲਕੇ ਮੀਡੀਅਮ ਸੇਕ ਇੱਥੇ ਰੱਖਿਆ ਹੋਇਆ ਆਪਾਂ, ਮੀਡੀਅਮ ਸੇਕ ਤੇ ਇਹਨੂੰ ਹਲਕਾ ਹਲਕਾ ਭੁੰਨ ਲਵਾਂਗੇ। ਇੱਕ ਚਮਚ ਆਪਾਂ ਨਮਕ ਪਾ ਦੇਵਾਂਗੇ। ਨਮਕ ਪਾ ਕੇ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਨਮਕ ਪਾਉਣ ਦੇ ਨਾਲ ਮਸਾਲਾ ਥੋੜ੍ਹਾ ਜਿਹਾ ਜਲਦੀ ਭੁੱਜ ਜਾਂਦਾ। ਨਾਲ ਹੀ ਇੱਥੇ ਆਪਾਂ ਜਿਹੜੇ ਪੰਦਰਾਂ ਵੀਹ ਕਾਜੂ ਦੇ ਟੁਕੜੇ ਲਏ ਸੀ ਉਹਨਾਂ ਨੂੰ ਨਾਲ ਹੀ ਇਹਦੇ ਪਾ ਕੇ ਤੇ ਭੁੰਨ ਲੈਣਾ ਚੰਗੀ ਤਰ੍ਹਾਂ। ਇਹਨੂੰ ਇੱਦਾਂ ਹਿਲਾਉਂਦੇ ਹਿਲਾਉਂਦੇ ਹਲਕਾ ਹਲਕਾ ਭੁੰਨੀ ਜਾਣਾ। ਦੂਸਰੀ ਸਾਈਡ ਤੇ ਆਪਾਂ ਇੱਧਰ ਹੁਣ ਮਟਰ ਜਿਹੜੇ ਬੋਇਲ ਹੋ ਰਹੇ ਉਹਨਾਂ ਨੂੰ ਚੈੱਕ ਕਰਦੇ ਹਾਂ। ਮਟਰ ਆਪਣੇ ਮਟਰ ਦੇਖੋ, ਮਟਰ ਆਪਣੇ ਪੂਰੀ ਤਰ੍ਹਾਂ ਕੁੱਕ ਹੋ ਗਏ ਆ। ਤੇ ਹੁਣ ਇਹਨਾਂ ਨੂੰ ਆਪਾਂ ਕੱਢ ਕੇ ਤੇ ਨਾਲ ਦੀ ਨਾਲ ਹੀ ਠੰਡੇ ਪਾਣੀ ਦੇ ਵਿੱਚ ਪਾ ਦੇਣਾ। ਠੰਡੇ ਪਾਣੀ ਦੇ ਵਿੱਚ ਪਾਉਣ ਨਾਲ ਇਹਨਾਂ ਦਾ ਇੱਕ ਤਾਂ ਜਿਹੜਾ ਪੱਕਣ ਦਾ ਜਿਹੜਾ ਹੁੰਦਾ ਹੈ ਪ੍ਰੋਸੀਜਰ ਉਹ ਥੋੜ੍ਹਾ ਜਿਹਾ ਘੱਟ ਜਾਣਾ। ਜੇ ਲਗਾਤਾਰ ਹੀ ਇੱਦਾਂ ਗਰਮ ਪਾਣੀ ਦੇ ਵਿੱਚ ਰਹਿਣ ਦਿੱਤੇ ਤੇ ਇਹ ਜ਼ਿਆਦਾ ਪੱਕ ਜਾਣੇ ਆ। ਤੇ ਇੱਥੇ ਮਟਰ ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣੇਗੇ, ਗਰੇਵੀ ਵਿੱਚ ਵੀ ਥੋੜ੍ਹੇ ਪਕਾਵਾਂਗੇ। ਤੇ ਇੱਧਰ ਆਪਾਂ ਪੈਨ ਦੇ ਵਿੱਚ ਅੱਧਾ ਕੁ ਚਮਚ ਛੋਟਾ ਪਾਵਾਂਗੇ ਲਾਲ ਮਿਰਚ, ਚਮਚ ਦਾ ਚੌਥਾ ਕੁ ਹਿੱਸਾ ਹਲਦੀ ਪਾਉਣੀ ਹੈ। ਹਲਦੀ ਬਹੁਤ ਘੱਟ ਪਾਉਣੀ ਹੈ, ਜ਼ਿਆਦਾ ਹਲਦੀ ਨਹੀਂ ਪਾਉਣੀ ਇਹਦੇ ਵਿੱਚ ਗਰੇਵੀ ਦੇ। ਇੱਕ ਚਮਚ ਆਪਾਂ ਸੁੱਕੇ ਧਨੀਆ ਦਾ ਪਾਇਆ ਇੱਥੇ ਤੇ ਚੌਥਾ ਕੁ ਚਮਚ ਇੱਥੇ ਆਪਾਂ ਗਰਮ ਮਸਾਲੇ ਦਾ ਪਾਤਾ। ਨਾਲ ਹੀ ਇਹਨਾਂ ਸਾਰੇ ਮਸਾਲਿਆਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਇਹ ਗ੍ਰੇਵੀ ਵਾਲੇ ਮਸਾਲੇ ਨਾਲ ਆਪਾਂ ਭੁੰਨ ਲੈਣਾ। ਤੇ ਮਸਾਲਾ ਆਪਣਾ ਗ੍ਰੇਵੀ ਵਾਲਾ ਦੇਖੋ ਹੁਣ ਭੁੱਜ ਕੇ ਪੂਰੀ ਤਰ੍ਹਾਂ ਤਿਆਰ ਹੋ ਗਿਆ। ਇਹਨੂੰ ਆਪਾਂ ਮਿਕਸੀ ਦੇ ਜਾਰ ਵਿੱਚ ਕੱਢ ਲਵਾਂਗੇ। ਪਰ ਇੱਥੇ ਧਿਆਨ ਰੱਖਣਾ ਹੈ ਕਿ ਇਹਨੂੰ ਆਪਾਂ ਗਰਮ ਗਰਮ ਨੂੰ ਪੀਸਣਾ ਨਹੀਂ ਹੈ, ਇਹਨੂੰ ਆਪਾਂ ਠੰਡਾ ਕਰਨਾ। ਇੱਥੇ ਆਪਾਂ ਇਸੇ ਪੈਨ ਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਲੈ ਲਿਆ ਹੁਣ, ਤੇ ਨਾਲ ਹੀ ਆਪਾਂ ਜਿਹੜੀ ਮੇਥੀ ਲਈ ਸੀ ਉਹਨੂੰ ਮੇਥੀ ਨੂੰ ਪਾ ਦੇਵਾਂਗੇ ਇਹਦੇ ਵਿੱਚ। ਮੇਥੀ ਨੂੰ ਵੀ ਪਾ ਕੇ ਨਾ ਹਲਕਾ ਜਿਹਾ ਭੁੰਨਣਾ ਹੈ ਦੇਸੀ ਘਿਓ ਦੇ ਨਾਲ। ਤੇ ਮੇਥੀ ਹੁਣ ਆਪਣੀ ਇੱਥੇ ਭੁੱਜਦੀ ਭੁੱਜਦੀ ਬਿਲਕੁਲ ਹੀ ਥੋੜ੍ਹੀ ਜਿਹੀ ਰਹਿ ਜਾਊਗੀ, ਕਿ ਮੇਥੀ ਦੇ ਵਿੱਚ ਪਾਣੀ ਹੁੰਦਾ ਹੈ, ਆਪਣੇ ਪਾਣੀ ਦੇ ਵਿੱਚ ਆਪੇ ਪੱਕ ਜਾਣੀ ਹੈ। ਇਹਦੇ ਵਿੱਚ ਪਾਣੀ ਵਗੈਰਾ ਪਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈਗੀ। ਤੇ ਮੇਥੀ ਨੂੰ ਆਪਾਂ ਇੱਕ ਦੋ ਤਿੰਨ ਮਿੰਟ ਚੰਗੀ ਤਰ੍ਹਾਂ ਇੱਥੇ ਮੀਡੀਅਮ ਸੇਕ ਤੇ ਭੁੰਨ ਲਿਆ। ਮੇਥੀ ਵੀ ਆਪਣੀ ਭੁੰਨ ਕੇ ਤਿਆਰ ਹੋ ਗਈ। ਮੇਥੀ ਨੂੰ ਆਪਾਂ ਕੱਢ ਕੇ ਇੱਕ ਸਾਈਡ ਤੇ ਰੱਖ ਦੇਵਾਂਗੇ। ਇੱਥੇ ਆਪਾਂ ਹੁਣ ਜਿਹੜਾ ਗ੍ਰੇਵੀ ਵਾਸਤੇ ਮਸਾਲਾ ਲਿਆ ਸੀ ਉਹਨੂੰ ਪੀਸਦੇ ਹਾਂ। ਇੱਥੇ ਆਪਾਂ ਦੋ ਚਮਚ ਪਾਣੀ ਵਿੱਚ ਪਾ ਦੇਵਾਂਗੇ ਤੇ ਮਸਾਲਾ ਪੀਸਣ ਵਾਸਤੇ। ਪਾਣੀ ਪਾਉਣ ਦੇ ਨਾਲ ਜਿਹੜਾ ਮਸਾਲਾ ਹੈ ਉਹ ਬੜੀ ਆਸਾਨੀ ਦੇ ਨਾਲ ਪੀਸਿਆ ਜਾਵੇਗਾ। ਲਓ ਜੀ ਦੇਖੋ ਹੁਣ ਮਸਾਲਾ ਆਪਣਾ ਇੱਥੇ ਪੀਸ ਕੇ ਬਿਲਕੁਲ ਤਿਆਰ ਹੈ। ਇੱਥੇ ਆਪਾਂ ਦੋ ਚਮਚ ਵੱਡੇ ਦੇਸੀ ਘਿਓ ਦੇ ਲਏ ਹਨ। ਇੱਥੇ ਇਹ ਚੀਜ਼ ਆਪਾਂ ਜਿਹੜਾ ਲਾਸਟ ਵਾਲਾ ਤੜਕਾ ਫਾਈਨਲ ਲਾਉਣਾ ਨਾ, ਇਹ ਆਪਾਂ ਦੇਸੀ ਘਿਓ ਜਾਂ ਮੱਖਣ ਪਾ ਕੇ ਲਾਣਾ ਵਿੱਚ, ਇਹਦੇ ਵਿੱਚ ਤੇਲ ਨਹੀਂ ਪਾਣਾ। ਇੱਥੇ ਆਪਾਂ ਕਾਲੀ ਇਲਾਇਚੀ ਮੋਟੀ ਹੁੰਦੀ ਹੈ ਨਾ, ਉਹਦੇ ਦੋ ਇਲਾਇਚੀਆਂ ਦੇ ਦਾਣੇ ਲਏ ਹਨ। ਇੱਥੇ ਇਹ ਚੀਜ਼ ਜ਼ਰੂਰ ਯਾਦ ਰੱਖਣੀ ਹੈ ਕਿ ਇਹ ਜ਼ਰੂਰ ਪਾਉਣੀ ਹੈ, ਇਹਦੇ ਨਾਲ ਮੇਥੀ ਮਟਰ ਮਲਾਈ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਇੱਥੇ ਆਪਾਂ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ ਇਹਦੇ ਵਿੱਚ, ਤੇ ਜੀਰੇ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਤੜਕਾ ਲਵਾਂਗੇ। ਨਾਲ ਹੀ ਇੱਥੇ ਆਪਾਂ ਗ੍ਰੇਵੀ ਪਾ ਦੇਵਾਂਗੇ। ਗ੍ਰੇਵੀ ਪਾ ਕੇ ਆਪਾਂ ਹਲਕਾ ਹਲਕਾ ਇਹਨੂੰ ਹਿਲਾ ਦੇਵਾਂਗੇ। ਸੇਕ ਇੱਥੇ ਆਪਾਂ ਮੀਡੀਅਮ ਹੀ ਰੱਖਣਾ, ਬਹੁਤ ਜ਼ਿਆਦਾ ਤੇਜ਼ ਸੇਕ ਨਹੀਂ ਰੱਖਣਾ ਗਾ, ਕਿਉਂਕਿ ਗ੍ਰੇਵੀ ਦੇ ਵਿੱਚ ਕਾਜੂ ਹੈ ਨਾ, ਤੇ ਫਿਰ ਇਹ ਕੜਾਹੀ ਦੇ ਤਲੇ ਦੇ ਨਾਲ ਲੱਗਣ ਲੱਗ ਜਾਂਦੀ ਹੈ। ਤੇ ਗ੍ਰੇਵੀ ਆਪਣੀ ਇੱਥੇ ਦੇਖੋ ਹੁਣ ਪੱਕਣ ਲੱਗ ਗਈ। ਜਿਹੜਾ ਮਸਾਲਾ ਆਪਣਾ ਮਿਕਸੀ ਦੇ ਵਿੱਚ ਪਿਆ ਹੋਇਆ ਸੀ ਉਹਦੇ ਵਿੱਚ ਪਾਣੀ ਪਾ ਕੇ ਤੇ ਆਪਾਂ ਉਹ ਵੀ ਇਹਦੇ ਵਿੱਚ ਪਾ ਦੇਵਾਂਗੇ। ਪਾ ਕੇ ਤੇ ਇਹਨੂੰ ਹਿਲਾਉਂਦੇ ਹੋਏ ਪਕਾਵਾਂਗੇ। ਗ੍ਰੇਵੀ ਪੱਕਦੀ ਨੂੰ ਆਪਣੇ ਤਿੰਨ ਚਾਰ ਮਿੰਟ ਹੋ ਗਏ ਹਨ। ਹੁਣ ਆਪਾਂ ਇਹਦੇ ਵਿੱਚ matar ਪਾ ਦੇਵਾਂਗੇ। matar ਪਾ ਕੇ ਵੀ ਹਲਕਾ ਹਿਲਾ ਕੇ ਤੇ ਨਾਲ ਹੀ ਇੱਥੇ ਆਪਾਂ ਮੇਥੀ ਪਾ ਦਿੰਦੇ ਹਾਂ। ਮੇਥੀ ਨੂੰ ਪਾ ਕੇ ਨਾ ਤੇ ਆਪਾਂ ਤਿੰਨ ਚਾਰ ਮਿੰਟ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ, ਕਿਉਂਕਿ ਮੇਥੀ ਵੈਸੇ ਮੇਥੀ matar ਪੱਕੇ ਹੋਏ ਹਨ ਤੇ ਗ੍ਰੇਵੀ ਦੇ ਵਿੱਚ ਤਿੰਨ ਚਾਰ ਮਿੰਟ ਪਕਾਵਾਂਗੇ ਤੇ ਜੋ ਮਸਾਲਿਆਂ ਦਾ ਸਾਰਾ ਸਵਾਦ ਹੈ ਨਾ, ਤਾਂ matar ਤੇ ਮੇਥੀ ਦੇ ਵਿੱਚ ਚੰਗੀ ਤਰ੍ਹਾਂ ਆ ਜਾਊਗਾ।
ਇਹਨੂੰ ਹਿਲਾਉਂਦੇ ਹੋਏ ਪਕਾਵਾਂਗੇ। ਇਹਦੇ ਵਿੱਚ ਪਾਣੀ ਆਪਾਂ ਜਦੋਂ ਗ੍ਰੇਵੀ ਸੰਘਣੀ ਹੋ ਗਈ, ਪਾਣੀ ਬਿਲਕੁਲ ਨਹੀਂ ਪਾਣਾ ਇਹਦੇ ਵਿੱਚ। ਆਪਾਂ ਜਦੋਂ ਵੀ ਇਹ ਆਪਾਂ ਨੂੰ ਲੱਗਿਆ ਨਾ ਗ੍ਰੇਵੀ ਥਿੱਕ ਹੋ ਗਈ ਤੇ ਦੁੱਧ ਪਾਣਾ। ਇੱਥੇ ਆਪਾਂ ਇੱਕ ਕੱਪ ਦੁੱਧ ਦਾ ਲਿਆ ਤੇ ਦੁੱਧ ਨੂੰ ਆਪਾਂ ਸਿੱਧਾ ਨਹੀਂ ਸਬ ਇੱਦਾਂ ਸਬਜ਼ੀ ਦੇ ਵਿੱਚ ਪਾਣਾ। ਦੁੱਧ ਦੇ ਆਪਾਂ ਇੱਥੋਂ ਕੋਈ ਕੜਛੀ ਇੱਕ ਸਬਜ਼ੀ ਦੀ ਕੱਢਣੀ ਵਿੱਚ ਮੇਥੀ ਮਟਰ ਦੀ ਤੇ ਉਹਦੇ ਦੁੱਧ ਦੇ ਵਿੱਚ ਮਿਕਸ ਕਰਕੇ ਹੁਣ ਇੱਦਾਂ ਪਾ ਦੇਣਾ। ਇਸ ਤਰ੍ਹਾਂ ਕਰਨ ਦੇ ਨਾਲ ਨਾ ਦੁੱਧ ਫਟੂਗਾ ਨਹੀਂ। ਜੇ ਆਪਾਂ ਸਿੱਧਾ ਹੀ ਦੁੱਧ ਇਸ ਦੇ ਵਿੱਚ ਪਾ ਦੇਵਾਂਗੇ ਤੇ ਦੁੱਧ ਫਟ ਜਾਂਦਾ ਕਈ ਵਾਰੀ ਤੇ ਫਿਰ ਸਬਜ਼ੀ ਸਾਰੀ ਆਪਣੀ ਖਰਾਬ ਹੋ ਜਾਂਦੀ। ਤੇ ਇਹਨੂੰ ਹਿਲਾਉਂਦੇ ਹੋਏ ਹੁਣ ਆਪਾਂ ਤਿੰਨ ਚਾਰ ਮਿੰਟ ਪਕਾਵਾਂਗੇ। ਨਾਲ ਹੀ ਆਪਾਂ ਇੱਥੇ ਜਿਹੜਾ ਇੱਕ ਚਮਚ ਕਸੂਰੀ ਮੇਥੀ ਦਾ ਲਿਆ ਸੀ, ਹੱਥਾਂ 'ਤੇ ਇੱਦਾਂ ਮਸਲਦੇ ਹੋਏ ਕਸੂਰੀ ਮੇਥੀ ਨੂੰ ਵੀ ਪਾ ਦੇਵਾਂਗੇ। ਇਹ ਵੀ ਜ਼ਰੂਰ ਪਾਣੀ, ਇਹਦੇ ਨਾਲ ਵੀ ਮੇਥੀ ਮਟਰ ਮਲਾਈ ਦਾ ਜਿਹੜਾ ਸਵਾਦ ਹੈ ਬਹੁਤ ਵਧੀਆ ਆਉਂਦਾ। ਇੱਥੇ ਆਪਾਂ ਲਾਸਟ ਵਿੱਚ ਜਿਵੇਂ ਹੁਣ ਆਪਣੀ ਸਬਜ਼ੀ ਤਿਆਰ ਤਕਰੀਬਨ ਹੋ ਚੱਲੀ ਹੈ, ਪੱਕ ਗਈ। ਹੁਣ ਆਪਾਂ ਜਿਹੜੀ ਮਲਾਈ ਇੱਕ ਕਟੋਰੀ ਲਈ ਸੀ ਛੋਟੀ, ਉਹਨੂੰ ਸਬਜ਼ੀ ਦੇ ਵਿੱਚ ਪਾ ਦੇਵਾਂਗੇ। ਇੱਦਾਂ ਹਿਲਾਉਂਦੇ ਹੋਏ ਪਾ ਦੇਵਾਂਗੇ। ਇੱਥੇ ਆਪਾਂ ਕਰੀਮ ਨਹੀਂ ਪਾਣੀ, ਤਾਜ਼ੇ ਦੁੱਧ ਦੀ ਜੋ ਮਲਾਈ ਹੁੰਦੀ ਤਾਜ਼ੀ ਉਹੀ ਪਾਣੀ ਹੈ, ਕਿਉਂਕਿ ਮਲਾਈ ਨਾਲ ਹੀ ਇਸ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ। ਅਗਰ ਕਰੀਮ ਪਾ ਦਾਂਗੇ ਤੇ ਉਹ ਸਵਾਦ ਨਹੀਂ ਆਉਣਾ ਜਿਹੜਾ ਮਲਾਈ ਨਾਲ ਆਉਂਦਾ। ਇੱਥੇ ਤਿੰਨ ਚਾਰ ਮਿੰਟ ਮਲਾਈ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਪਕਾਇਆ ਸੀ। ਪਕਾ ਕੇ ਤੇ ਦੇਖੋ ਹੁਣ ਸਬਜ਼ੀ ਆਪਣੀ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਇਹਨੂੰ ਸਬਜ਼ੀ ਨੂੰ ਸਰਵ ਕਰਦੇ ਹਾਂ। ਇਹ ਸਬਜ਼ੀ ਬਣਾ ਕੇ ਦੇਖੋ, ਬਹੁਤ ਜ਼ਿਆਦਾ ਸਵਾਦ ਸਬਜ਼ੀ ਬਣਦੀ ਹੈ। ਤੁਸੀਂ ਵੀ ਸਾਡੇ ਇਸ ਤਰੀਕੇ ਨਾਲ ਮੇਥੀ ਮਟਰ ਮਲਾਈ ਬਣਾ ਕੇ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਵੇਖਣ ਲਈ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ recipe ਦੇ ਨਾਲ।